ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਨੇ। ਸੁਖਬੀਰ ਸਿੰਘ ਬਾਦਲ ਤੇ ਲੋਕਾਂ ਨੂੰ ਆਸ ਸੀ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹ ਕਹਿਣਗੇ ਕਿ ਅਸੀਂ ਜਾਂ ਤਾਂ ਇਹਨਾਂ ਨੂੰ ਅਡਾਪਟ ਕਰਦੇ ਹਾਂ ਜਾਂ ਘੱਟੋ ਘੱਟ ਜਿਸ ਤਰੀਕੇ ਨਾਲ ਸਿਮਰਨਜੀਤ ਸਿੰਘ ਮਾਨ ਨੇ ਕੀਤਾ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਉਮੀਦਵਾਰ ਹਰਪਾਲ ਸਿੰਘ ਬਲੇਰ ਨੂੰ ਹਟਾ ਕੇ, ਤੇ ਉਹ ਇਹਨਾਂ ਦੇ ਹੱਕ ਦੇ ਵਿੱਚ, ਇਹਨਾਂ ਦੀ ਹਮਾਇਤ ਦੇ ਵਿੱਚ ਬੰਦਾ ਨਹੀਂ ਖੜ੍ਹਾ ਕਰਨਗੇ, ਪਰ ਇਹ ਨਹੀਂ ਹੋ ਸਕਿਆ ਔਰ ਇਹਦਾ ਕਾਫੀ ਜ਼ਿਆਦਾ ਵਿਰੋਧ ਹੋਇਆ। ਬਲਕਿ ਜਿਹੜਾ ਬੰਦਾ ਇਹਨਾਂ ਨੇ ਖੜ੍ਹਾ ਕੀਤਾ, ਵਿਰਸਾ ਸਿੰਘ ਵਲਟੋਹਾ, ਜਿਸ ਤਰ੍ਹਾਂ ਦੀਆਂ ਕਾਰਵਾਈਆਂ ਜਾਂ ਜਿਸ ਤਰ੍ਹਾਂ ਦੇ ਬਿਆਨਬਾਜ਼ੀ ਹੋ ਰਹੀ ਹੈ, ਉਹਦਾ ਵੀ ਵਿਰੋਧ ਹੋ ਰਿਹਾ ਹੈ। ਤੇ ਕਾਫੀ ਕੁਝ ਜਦੋਂ ਹੁਣ ਉਹਨਾਂ ਨੇ ਚੋਣ ਪ੍ਰਚਾਰ ਉਹਨਾਂ ਦੇ ਪਰਿਵਾਰ ਨੇ, ਭਾਈ ਸਾਹਿਬ ਦੇ ਨੇ ਸ਼ੁਰੂ ਕਰਤਾ, ਉਸ ਤੋਂ ਬਾਅਦ ਕਾਫੀ ਚਰਚਾ ਦੇ ਵਿੱਚ ਆ ਗਈ ਹੈ ਇਹ ਖਡੂਰ ਸਾਹਿਬ ਦੀ ਸੀਟ। ਇਹ ਤੇ ਆਪਾਂ ਗੱਲ ਕਰਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਜਿਹੜੀ ਮੈਂ ਅਕਸਰ ਅਪੀਲ ਕਰਦਾ, ਉਹ ਅੱਜ ਵੀ ਕਰ ਰਿਹਾ ਕਿ ਪਿਆਰੇ ਦੋਸਤੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਜਿਹੜੀ ਗੱਲ ਮੈਂ ਕਰ ਰਿਹਾ ਕਿ ਅੱਜ ਇਹ ਦੇਖਣ ਨੂੰ ਮਿਲਿਆ ਕਿ ਸੁਣਨ ਨੂੰ ਮਿਲਿਆ ਕਿ ਬੀਬੀ ਬਲਵਿੰਦਰ ਕੌਰ ਔਰ ਉਹਨਾਂ ਦੇ ਪਿਤਾ ਭਾਈ ਸਾਹਿਬ ਦੇ ਤਰਸੇਮ ਸਿੰਘ ਜੀ, ਇਹ ਕਾਫੀ ਦੁਖੀ ਨਜ਼ਰ ਆ ਰਹੇ ਸੀ ਜਦੋਂ ਪੱਤਰਕਾਰ ਸਵਾਲ ਕਰ ਰਹੇ ਸੀ। ਇਹ ਕਹਿੰਦੇ ਵੀ ਬੜੀ ਹੈਰਾਨੀ ਦੀ ਗੱਲ ਹੈ ਸਾਨੂੰ, ਅਸੀਂ ਤਾਂ ਆਸ ਲਾਈ ਬੈਠੇ ਸੀ ਕਿ ਇੱਕ ਪਾਸੇ ਇਹ ਕਹਿ ਰਹੇ ਨੇ ਕਿ ਅਸੀਂ ਜਿਹੜੇ ਸਿੱਖ ਬੰਦੀ ਨੇ ਉਹਨਾਂ ਦੇ ਛੁਡਾਉਣ ਲਈ ਬੜਾ ਕੁਝ ਕਰ ਰਹੇ ਹਾਂ ਜੀ, ਅਸੀਂ ਤਾਂ ਦੇਖੋ 25 ਲੱਖ ਸਿਗਨੇਚਰ ਜਿਹੜੇ ਨੇ ਕਰਵਾਏ ਨੇ, ਇਹ ਦਾਅਵਾ ਕਰਦੇ ਸੀ ਕਿ ਅਸੀਂ ਹੁਣ ਪੰਥਕ ਪਾਰਟੀ ਬਣ ਗਏ ਹਾਂ। ਹਾਲਾਂਕਿ ਇਹ ਗੱਲ ਉਹਨਾਂ ਨੇ, ਪਰ ਉਹਨਾਂ ਦੀ ਗੱਲ ਦਾ ਮਤਲਬ ਇਹ ਸੀ ਕਿ ਪੰਥਕ ਹਿੱਤਾਂ ਦੀ ਗੱਲ ਕਰਨ ਲੱਗੇ ਨੇ ਤੇ ਸਾਨੂੰ ਆਸ ਹੈ ਕਿ ਸ਼੍ਰੋਮਣੀ ਅਕਾਲੀ ਦਲ ਭਾਈ ਸਾਹਿਬ ਦੀ ਹਮਾਇਤ ਕਰੇਗਾ। ਇਹ ਤਰਸੇਮ ਸਿੰਘ ਜੀ ਵੀ ਕਹਿ ਰਹੇ ਸੀ ਤੇ ਬੀਬੀ ਬਲਵਿੰਦਰ ਕੌਰ ਦੇ ਮੂੰਹੋਂ ਵੀ ਮੈਂ ਇਹ ਗੱਲ ਸੁਣੀ ਜਦੋਂ ਇਹ ਗੱਲ ਇਹ ਕਹਿ ਰਹੇ ਸੀ। ਪਰ ਉਹ ਕਹਿੰਦੇ ਜੀ ਇਹਨਾਂ ਨੇ ਜਿਹੜਾ ਬੰਦਾ ਖੜ੍ਹਾ ਕੀਤਾ, ਉਹ ਆ ਕੇ ਸਾਡੇ ਉਹ ਝੂਠ ਤੂਫਾਨ ਬੋਲ ਰਿਹਾ, ਉਹ ਆ ਕੇ ਵਿਰਸਾ ਸਿੰਘ ਵਲਟੋਹੇ ਦੀ ਗੱਲ ਕਰ ਰਹੇ ਸੀ। ਉਹ ਕਹਿੰਦੇ ਸਾਡੇ ਪਰਿਵਾਰ ਨੂੰ ਆ ਕੇ ਮਿਲਿਆ, ਸਾਨੂੰ ਕਹਿੰਦੇ ਜੀ ਤੁਸੀਂ ਕਿਹਾ ਸੀ ਤੁਸੀਂ ਮੇਰੀ ਸਪੋਰਟ ਕਰੋ। ਬੀਬੀ ਬਲਵਿੰਦਰ ਕੌਰ ਕਹਿੰਦੀ ਅਸੀਂ ਤਾਂ ਕਦੇ ਵੀ ਨਹੀਂ ਕਿਹਾ ਇਹਨੂੰ ਕਿ ਤੂੰ ਇਲੈਕਸ਼ਨ ਲੜ ਤੇ ਅਸੀਂ ਤੇਰੀ ਸਪੋਰਟ ਕਰਾਂਗੇ, ਇਸ ਤਰ੍ਹਾਂ ਦੀ ਕਦੇ ਸਾਡੀ ਗੱਲ ਨਹੀਂ ਹੋਈ। ਤੇ ਆਪਣੇ ਲੈਵਲ ਤੇ ਉਹਨੇ ਇਹ ਗੱਲ ਕਰਨੀ ਸ਼ੁਰੂ ਕਰਤੀ ਤੇ ਫਿਰ ਅਸੀਂ ਉਹਨੂੰ ਕਿਹਾ ਕਿ ਇਹ ਗੱਲ ਠੀਕ ਨਹੀਂ। ਉਹ ਕਹਿੰਦਾ ਨਹੀਂ ਜੀ, ਇਹਨਾਂ ਦਾ ਕੋਈ ਨਜ਼ਦੀਕੀ ਬੰਦਾ ਸੀ ਜਿਹਦੇ ਵਿੱਚ ਪੈ ਕੇ ਗੱਲ ਕਰਾਈ ਸੀ। ਉਹ ਕਹਿੰਦਾ ਬਿਲਕੁਲ ਝੂਠ ਬੋਲਦਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਬਲਕਿ ਕਹਿੰਦੇ ਚਾਹੀਦਾ ਤਾਂ ਉਹਨੂੰ ਵੀ ਸੀ ਕਿ ਉਹ ਇਹ ਭਾਈ ਸਾਹਿਬ ਦੇ ਖਿਲਾਫ ਨਾ ਆਉਂਦਾ, ਪੰਥਕ ਹਿੱਤਾਂ ਦੀ ਜੇ ਗੱਲ ਕਰਦੇ ਨੇ ਤਾਂ ਇਹਨਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰਨੀ ਚਾਹੀਦੀ ਸੀ, ਜਿਹੜੀ ਉਹ ਆਪਣੇ ਜਿਹੜੇ ਬੇਟੇ ਨੂੰ ਦੋਨੇ ਮਾਂ ਪਿਓ ਜਿਹੜੇ ਨੇ ਉਹ ਭਾਈ ਸਾਹਿਬ ਕਹਿ ਕੇ ਜਿਹੜਾ ਹੈ ਉਹ ਐਡਰੈਸ ਕਰਦੇ ਨੇ ਕਿ ਹੁਣ ਜਦੋਂ ਅਸੀਂ ਫੈਸਲਾ ਕਰ ਲਿਆ, ਜਦੋਂ ਭਾਈ ਸਾਹਿਬ ਆਪ ਤਾਂ ਆਉਣਾ ਨਹੀਂ ਚਾਹੁੰਦੇ ਸੀ, ਉਹ ਕਹਿੰਦੇ ਅੰਮ੍ਰਿਤਪਾਲ ਸਿੰਘ ਖੁਦ ਨਹੀਂ ਲੜਨਾ ਚਾਹੁੰਦਾ ਸੀ, ਬਹੁਤ ਜ਼ਿਆਦਾ ਪ੍ਰੈਸ਼ਰ ਪਿਆ ਸੰਗਤ ਦਾ ਤੇ ਇਸ ਸੰਗਤ ਦੇ ਪ੍ਰੈਸ਼ਰ ਕਰਕੇ ਹੀ ਉਹਨਾਂ ਨੇ ਲਗਾਤਾਰ ਸਾਨੂੰ ਕਿਹਾ ਤੇ ਅਸੀਂ ਬਲਕਿ ਪਹਿਲੀ ਵਾਰ ਤਾਂ ਅਸੀਂ ਤਾਂ ਅਨਾਉਂਸ ਹੀ ਨਹੀਂ ਕੀਤਾ ਸੀ, ਉਹ ਜਿਹੜੇ ਸਾਬਕਾ ਸੰਸਦ ਨੇ ਐਡਵੋਕੇਟ ਰਾਜਦੇਵ ਸਿੰਘ ਨੇ ਕੀਤਾ ਸੀ ਉਹ ਕਹਿੰਦੇ। ਤੇ ਉਸ ਤੋਂ ਬਾਅਦ ਅਸੀਂ ਜਦੋਂ ਗਏ ਹਾਂ, ਸਾਨੂੰ ਜਿੰਨਾ ਕੁ ਮਿਲਣ ਦਿੱਤਾ, ਉਸ ਤੋਂ ਬਾਅਦ ਫਿਰ ਸਾਡੇ ਦੁਬਾਰਾ ਗਏ, ਅਸੀਂ ਗੱਲ ਕੀਤੀ ਤੇ ਫਿਰ ਉਹਨਾਂ ਨੇ ਕਿਹਾ ਵੀ ਚਲੋ ਆਪਾਂ ਹੁਣ ਆਉਣਾ ਹੈ। ਫਿਰ ਉਹ ਹੁਣ ਇਹ ਕਹਿ ਰਹੇ ਨੇ, ਦੇਖੋ ਸ਼੍ਰੋਮਣੀ ਅਕਾਲੀ ਦਲ ਨੇ ਜੋ ਕਰਨਾ ਸੀ ਕਰਤਾ, ਇਹ ਤਾਂ ਬਿਲਕੁਲ ਉਸ ਤਰ੍ਹਾਂ ਕੀਤਾ ਜਿਵੇਂ ਪਹਿਲਾਂ ਪਰਮਜੀਤ ਕੌਰ ਖਾਲੜਾ ਵੇਲੇ ਕੀਤਾ ਸੀ, ਇਹਨਾਂ ਨੇ ਉਸੇ ਤਰ੍ਹਾਂ ਦੀ ਗੱਲ ਹੁਣ ਕਰਤੀ। ਉਹਦਾ ਵੀ ਨੁਕਸਾਨ ਬਹੁਤ ਹੋਇਆ ਸੀ ਤੇ ਇਹਦਾ ਵੀ ਨੁਕਸਾਨ ਬਹੁਤ ਹੋਣਾ ਹੈ। ਸੁਖਬੀਰ ਸਿੰਘ ਬਾਦਲ ਨੂੰ ਇਹ ਵੀ ਕਿਹਾ ਜਾ ਰਿਹਾ ਹੈ, ਇੱਥੋਂ ਤੱਕ ਵੀ ਲੋਕ ਕਹਿ ਰਹੇ ਨੇ ਕਿ ਹਰ ਇੱਕ ਹਲਕੇ ਤੇ ਨੁਕਸਾਨ ਹੋਣਾ ਹੈ ਤੇ ਬਠਿੰਡੇ ਤੇ ਵੀ ਇਹਨਾਂ ਨੂੰ ਨੁਕਸਾਨ ਹੋਏਗਾ, ਪੰਥਕ ਵੋਟ ਨਹੀਂ ਪਏਗੀ। ਇਸ ਕਿਸਮ ਦੀ ਗੱਲ ਅੱਜ ਸੁਣਨ ਨੂੰ ਮਿਲੀ ਜਦੋਂ ਹੁਣ ਚੋਣ ਪ੍ਰਚਾਰ ਮੁਹਿੰਮ ਸ਼ੁਰੂ ਕਰਤੀ। ਹੁਣ ਲਗਭਗ ਸਾਰੇ ਬੰਦੇ, ਬੀਬੀ ਖਾਲੜਾ ਤੇ ਸਾਰੇ ਸਾਰੇ ਉੱਥੇ ਜਿਸ ਤਰੀਕੇ ਨਾਲ ਅੱਜ ਇਕੱਠ ਸੀ ਤੇ ਚੋਣ ਪ੍ਰਚਾਰ ਮੁਹਿੰਮ ਦੇ ਲਈ ਕਹਿੰਦੇ ਵੀ ਧਰਨਾ ਹਾਲ ਦੀ ਘੜੀ ਆਪਾਂ ਚੱਕ ਦਈਏ ਤੇ ਆਪਾਂ ਜਿਹੜੇ ਹੈ ਚੋਣ ਮੁਹਿੰਮ ਪੈ ਜਾਈਏ, ਤੇ ਉਹਨਾਂ ਨੇ ਕਿਹਾ ਸੰਗਤ ਨੂੰ ਕਿ ਤੁਸੀਂ ਸਾਡੀ ਮਦਦ ਕਰੋ। ਹੁਣ ਇਸ ਕਿਸਮ ਦੀ ਸਿੱਖ ਸਿਆਸਤ ਹੈ ਜਿਹਨੂੰ ਅਸੀਂ ਦੇਖੋ, ਸਿੱਖ ਸਿਆਸਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਉਹ ਇੱਕ ਲਾਈਨ ਖਿੱਚ ਲਓ ਜਿਹਨੂੰ ਅਸੀਂ ਮੋਡਰੇਟ ਕਹਿ ਲਓ, ਜਿਹਦੇ ਬਾਰੇ ਹੁਣ ਬਹੁਤ ਸਾਰੀ ਚਰਚਾ ਲਗਾਤਾਰ ਹੁੰਦੀ ਰਹਿੰਦੀ ਹੈ। ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ, ਸਿਮਰਨਜੀਤ ਸਿੰਘ ਮਾਨ ਨੂੰ 1999 ਚ ਤਾਂ ਬਹੁਤ ਵੱਡੀ ਸਪੋਰਟ ਕੌਮ ਨੇ ਦਿੱਤੀ ਸੀ। ਇਹ ਵੱਖਰੀ ਗੱਲ ਹੈ ਕਿ ਉੱਥੇ ਕਈ ਇਸ਼ੂ, ਕਿਹੜੇ ਇਸ਼ੂ ਤੇ ਕਿਉਂ ਨਹੀਂ ਇੱਥੇ ਗੱਲ ਬਣੀ, ਇੰਨੇ ਬੰਦੇ ਜਾ ਕੇ ਨਹੀਂ ਗੱਲ ਕਰ ਸਕੇ, ਉਹ ਬਿਲਕੁਲ ਸਵਾਲ ਲਗਾਤਾਰ ਆਪਾਂ ਕਰਦੇ ਆ ਰਹੇ ਹਾਂ, ਵੱਖਰੀ ਗੱਲ ਹੈ। ਤੇ ਹੁਣ ਤਾਂ ਗੱਲ ਇਹ ਸੀ ਵੀ ਜੇ ਤੁਸੀਂ ਇੱਕ ਪਾਸੇ ਇਹ ਗੱਲ ਕਰ ਰਹੇ ਹੋ ਕਿ ਸਿੱਖ ਬੰਦਿਆਂ ਨੂੰ ਛੱਡਿਆ ਜਾਣਾ ਚਾਹੀਦਾ ਹੈ, 35-35 ਸਾਲ ਹੋ ਗਏ ਤੇ ਜੀ ਇੱਥੇ ਬੈਠੇ ਨੇ, ਅਸੀਂ ਇਹਨਾਂ ਦੀ ਸਪੋਰਟ ਕਰਦੇ ਹਾਂ। ਫਿਰ ਜਦੋਂ ਜਿਮਨੀ ਇਲੈਕਸ਼ਨ ਹੋਈ ਸੀ ਉਦੋਂ ਮਾਨ ਸਾਹਿਬ ਕੋਲ ਸੁਖਬੀਰ ਸਿੰਘ ਬਾਦਲ ਗਏ ਸੀ ਤੇ ਇਹ ਕਹਿਣ ਗਏ ਸੀ ਕਿ ਤੁਸੀਂ ਇਹ ਜਿਹੜੇ ਹੈ ਭਾਈ ਰਾਜੋਆਣਾ ਦੀ ਭੈਣ ਨੂੰ ਅਸੀਂ ਖੜਾ ਕੀਤਾ, ਤੁਸੀਂ ਬੈਠ ਜਾਓ, ਤੁਸੀਂ ਸਪੋਰਟ ਕਰੋ ਉਹਨਾਂ ਦੀ। ਇਹ ਤਾਂ ਸਿਮਰਨਜੀਤ ਸਿੰਘ ਮਾਨ ਹੀ ਇਹ ਚਾਲ ਸਮਝ ਗਿਆ ਸੀ ਤੇ ਉਹ ਇਸ ਕਰਕੇ ਉਹ ਉਹਨਾਂ ਦੀ ਗੱਲਬਾਤ 'ਚ ਨਹੀਂ ਆਇਆ, ਬਲਕਿ ਜਿਸ ਕਿਸਮ ਦਾ ਉਦੋਂ ਜਵਾਬ ਦਿੱਤਾ ਸੀ ਤੇ ਉਹ ਜਵਾਬ ਦਾ ਨਤੀਜਾ ਵੀ ਹੈ ਕਿ ਸਿਮਰਨਜੀਤ ਸਿੰਘ ਮਾਨ ਡਟਿਆ ਰਿਹਾ ਤੇ ਲੋਕ ਸਭਾ 'ਚ ਪਹੁੰਚ ਗਿਆ ਸੀ। ਤੇ ਹੁਣ ਜਿਹੜੀ ਗੱਲ ਸੀ ਤੇ ਮੈਨੂੰ ਤਾਂ ਇੱਕ ਬੰਦੇ ਨੇ ਫੋਨ ਕਰਕੇ ਦੱਸਿਆ ਜੀ ਸੁਖਬੀਰ ਸਿੰਘ, ਹਾਲਾਂਕਿ ਮੈਂ ਨਹੀਂ ਸੁਣਿਆ, ਪਰ ਸੁਖਬੀਰ ਸਿੰਘ ਬਾਦਲ ਨੇ ਕਹਿੰਦੇ ਵਾਅਦਾ ਕੀਤਾ ਸੀ ਕਿ ਅਸੀਂ ਸਪੋਰਟ ਕਰਾਂਗੇ ਜੇ ਭਾਈ ਸਾਹਿਬ ਆਉਂਦੇ ਨੇ। ਤੇ ਹੁਣ ਆ ਗਏ ਤੇ ਇਹ ਤਾਂ ਨੈਤਿਕਤਾ ਤਾਂ ਇਹ ਮੰਗ ਕਰਦੀ ਸੀ ਕਿ ਇੱਕ ਪਾਸੇ ਤੁਸੀਂ ਇਹ ਸਾਰੀਆਂ ਗੱਲਾਂ ਸਿੱਖ ਬੰਦੀ ਦੀਆਂ ਕਰਦੇ ਹੋ, ਇੱਕ ਬੰਦੀ ਆਪ ਖੜਾ ਹੋ ਗਿਆ ਤਾਂ ਤੁਸੀਂ ਉਹਦੀ ਸਪੋਰਟ ਨਹੀਂ ਕਰ ਰਹੇ। ਤੇ ਬਲਕਿ ਜਿਹੜਾ ਬੰਦਾ ਤੁਸੀਂ ਖੜਾ ਕੀਤਾ, ਖੜਾ ਵੀ ਇਸ ਕਰਕੇ ਕੀਤਾ ਕਿਉਂਕਿ ਇਹਦੀ ਵੀ ਥੋੜੀ ਬਹੁਤ ਬੈਕਗ੍ਰਾਉਂਡ ਜਿਹੜੀ ਵਿਰਸਾ ਸਿੰਘ ਵਲਟੋਹਾ ਦੀ ਵੀ ਇਸ ਤਰ੍ਹਾਂ ਦੀ ਹੈ ਤੇ ਉਹਨੂੰ ਖੜਾ ਕਰਤਾ। ਵਿਰਸਾ ਸਿੰਘ ਵਲਟੋਹਾ ਨੇ ਤੇ ਵੀ ਅਗਾਂਹ ਕਮਾਲ ਕਰਤੀ, ਉਹਨਾਂ ਕੋਲ ਜਾ ਕੇ ਸਪੋਰਟ ਮੰਗ ਲਈ। ਇਹ ਵੀ ਇੱਕ ਬੜੀ ਜਿਹੜੀ ਹੈ ਉਹ ਆਮ ਤੌਰ ਤੇ ਆਪਣੇ ਇਹ ਨਹੀਂ ਹੁੰਦੇ, ਜਦੋਂ ਬੰਦਾ ਖੜ ਗਿਆ ਪਹਿਲਾਂ, ਜਿਹੜੀ ਅੰਮ੍ਰਿਤਪਾਲ ਖੜਾ ਹੈ 4 ਦਿਨ ਪਹਿਲਾਂ, ਅੱਜ ਬੀਬੀ ਬਲਵਿੰਦਰ ਕੌਰ ਕਹਿੰਦੀ ਸੀ ਅਸੀਂ 4 ਦਿਨ ਪਹਿਲਾਂ ਅਨਾਉਂਸ ਕਰਤਾ, ਇਹਦੀ ਟਿਕਟ ਬਾਅਦ ਚ ਮਿਲੀ ਹੈ। ਤੇ ਇਹਦਾ ਮਤਲਬ ਕਿ ਜੇ ਨਹੀਂ ਸਾਡੀ ਸਪੋਰਟ ਕਰਨੀ, ਸਾਡੇ ਕੋਈ ਸਾਨੂੰ ਕਿਉਂ ਮਤਲਬ ਤੰਗ ਕਿਉਂ ਕੀਤਾ ਜਾ ਰਿਹਾ, ਸਾਡੇ ਬਾਰੇ ਅਵਾ ਤਵਾ, ਸਾਡੇ ਬਾਰੇ ਅਸੀਂ ਕਿਸੇ ਦੇ ਖਿਲਾਫ ਨਹੀਂ ਬੋਲੇ, ਇਹ ਸਾਡੇ ਵਿਰੁੱਧ ਟਿੱਪਣੀਆਂ ਕਰ ਰਹੇ। ਇਸ ਤਰ੍ਹਾਂ ਦੀ ਜਿਹੜੀ ਗੱਲ ਹੋਈ ਹੈ। ਤੋ ਇਸ ਸਾਰੇ ਬੈਕਗ੍ਰਾਉਂਡ 'ਚ ਅਸੀਂ ਇਹ ਕਹਿ ਸਕਦੇ ਹਾਂ ਕਿ ਸਿੱਖ ਸਿਆਸਤ ਜਿਹੜੀ ਜਾਂ ਇਹਨੂੰ ਪੰਥ ਸਿਆਸਤ, ਪੰਥਕ ਜਥੇਬੰਦੀਆਂ ਦੀ ਸਿਆਸਤ, ਜੋ ਮਰਜ਼ੀ ਨਾਂ ਦੇ ਦਿਓ, ਉਹ ਇੱਕ ਵਾਰ ਫੇਰ ਗਰਮਾਉਂਦੀ ਨਜ਼ਰ ਆਉਂਦੀ ਹੈ, ਜਿਹਤੋਂ ਇਉਂ ਲੱਗਦਾ ਹੈ ਕਿ ਇਸ ਖਡੂਰ ਸਾਹਿਬ ਦੀ ਸੀਟ ਨੇ, ਖਡੂਰ ਸਾਹਿਬ ਦੇ ਵਿੱਚ ਤਾਂ ਜੋ ਹੋਣਾ ਹੀ ਹੈ, ਕਿਉਂਕਿ ਹੁਣ ਉੱਥੇ ਕੁਲਬੀਰ ਸਿੰਘ ਜੀਰਾ ਆ ਗਿਆ ਤੇ ਤਿੱਖਾ ਤਾਂ ਉਹ ਵੀ ਜੀਰਾ ਕਾਂਗਰਸ ਨੇ ਵੀ ਆਪਦਾ ਕੈਂਡੀਡੇਟ ਕਾਫੀ ਸਿੱਖੀ ਬੈਕਗ੍ਰਾਉਂਡ ਵਾਲਾ ਦਿੱਤਾ, ਉਹ ਵੀ ਠੀਕ ਮੈਂ ਸਮਝ ਸਕਦਾ ਆਪਣੇ ਪੱਧਰ ਤੇ ਜਿਹੜਾ ਹੈ ਉਹਦੀ ਵੀ ਕਾਫੀ ਸਪੋਰਟ ਹੈ। ਔਰ ਲਾਲਜੀਤ ਸਿੰਘ ਭੁੱਲਰ ਦਾ ਤਾਂ ਚਲੋ ਤੁਹਾਨੂੰ ਪਤਾ ਹੀ ਹੈ, ਕਿਉਂਕਿ ਉਹਨੂੰ ਬਿਨਾਂ ਮਤਲਬ ਜੇ ਕੰਟਰੋਲ ਹੀ ਨਹੀਂ, ਜ਼ਬਾਨ ਤੇ ਨਹੀਂ ਕੰਟਰੋਲ ਸੀ ਮੰਤਰੀ ਦੇ, ਤੇ ਉਹਨੇ ਐਵੇਂ ਰਾਮਗੜ੍ਹੀਆ ਜਾਂ ਦੂਜੇ ਭਾਈਚਾਰੇ ਨੂੰ ਆਪਦੇ ਖਿਲਾਫ ਕਰ ਲਿਆ, ਉਹ ਤਾਂ ਚੱਲ ਹੀ ਰਿਹਾ ਹੈ। ਹੁਣ ਇਸ ਸਾਰੇ ਹਾਲਾਤ ਦੇ ਵਿੱਚ ਵਿਰਸਾ ਸਿੰਘ ਵਲਟੋਹਾ, ਕੁਲਬੀਰ ਜੀਰਾ ਤੇ ਲਾਲਜੀਤ ਭੁੱਲਰ ਤੇ ਇਹ ਵੀ ਹੁਣ ਰੇਸ ਦੇ ਵਿੱਚ, ਮਨਜੀਤ ਸਿੰਘ ਮੰਨਾ, ਚਲੋ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਬਹੁਤ ਹੈ, ਚਲੋ ਇਹ ਆਪਾਂ ਗੱਲ ਉਸ ਐਂਗਲ ਤੇ ਕਹਿ ਸਕਦੇ ਹਾਂ ਵੀ ਕਿਸਾਨਾਂ ਦੀ ਜਾਂ ਸਪੋਰਟ ਨਹੀਂ, ਪਰ ਹਾਜ਼ਰੀ ਉਹ ਵੀ ਲਵਾਉਣ ਦੀ ਕੋਸ਼ਿਸ਼ ਕਰਦੇ, ਤਾਂ ਕੋਸ਼ਿਸ਼ ਤਾਂ ਸਾਰੇ ਕਰਨਗੇ ਤੇ ਕਰ ਹੀ ਰਹੇ। ਲੇਕਿਨ ਆਜ਼ਾਦ ਉਮੀਦਵਾਰ ਦੇ ਤੌਰ ਤੇ ਅੰਮ੍ਰਿਤਪਾਲ ਸਿੰਘ ਦਾ ਆਉਣਾ ਇਸ ਸੀਟ ਤੇ ਨਵੇਂ ਸਿਆਸੀ ਜਿਹੜੇ ਹੈ ਸਮੀਕਰਨ ਵੱਲ ਨੂੰ ਲੈ ਕੇ ਜਾ ਰਿਹਾ ਹੈ ਚੋਣ ਨੂੰ। ਔਰ ਇਹ ਗੱਲ ਬਿਲਕੁਲ ਸਪਸ਼ਟ ਹੈ ਕਿ ਸਿਮਰਨਜੀਤ ਸਿੰਘ ਮਾਨ ਨੇ ਇਹ ਇੱਕ ਤੀਰ ਚਲਾਤਾ ਹਰਪਾਲ ਸਿੰਘ ਬਲੇਰ ਨੂੰ ਬਿਠਾ ਕੇ ਔਰ ਜਿਹੜੇ ਹੈ ਭਾਈ ਸਾਹਿਬ ਦੀ ਸਪੋਰਟ ਕਰਕੇ। ਅੰਮ੍ਰਿਤਪਾਲ ਸਿੰਘ ਦੀ ਸਪੋਰਟ ਤੋਂ ਬਾਅਦ ਹੁਣ ਗੱਲ ਇਹ ਹੈ ਕਿ ਲੋਕ ਸੁਖਬੀਰ ਸਿੰਘ ਬਾਦਲ ਦੇ ਬਾਰੇ ਚ ਬਹੁਤ ਕੁਝ ਜਿਹੜਾ ਕਹਿ ਸੁਣ ਰਹੇ ਨੇ ਕਿ ਉਹਨਾਂ ਨੇ ਕਿ ਕਿਸ ਕਿਸਮ ਦੀਆਂ ਗੱਲਾਂ, ਕਿਸ ਉਹਦਾ ਕਹਿਣਾ ਤੇ ਕਰਨੀ ਚ ਕਿਉਂ ਫਰਕ ਹੁੰਦਾ ਹੈ, ਇਹ ਸਾਰੀਆਂ ਗੱਲਾਂ ਦਾ ਮੌਕਾ ਦਿੱਤਾ। ਔਰ ਉਸ ਮੌਕੇ ਦੇ ਨਾਲ ਨਾਲ ਇਹ ਵੀ ਕਹਿਣਾ ਸ਼ੁਰੂ ਹੋ ਗਿਆ ਕਿ ਕੋਈ ਗੱਲ ਨਹੀਂ, ਜਿੱਥੇ ਜਿੱਥੇ ਵੀ ਅਕਾਲੀ ਦਲ ਦੇ ਹੁਣ ਉਮੀਦਵਾਰ ਖੜੇ ਨੇ, ਦੇਖਾਂਗੇ। ਹੁਣ ਇੱਕ ਪਾਸੇ ਇਹਨਾਂ ਦੀ ਵੋਟ ਸ਼ੇਅਰ ਸਿਮਰਨਜੀਤ ਸਿੰਘ ਮਾਨ ਦੇ ਤਾਂ ਫਰਕ ਪਏਗਾ, ਵਧੇਗੀ ਥੋੜੀ ਬਹੁਤੀ, ਲੇਕਿਨ ਥੋੜ੍ਹਾ ਫਰਕ ਜਿਹੜਾ ਹੈ ਇਹ ਹਰ ਇੱਕ ਕੰਸਟੀਚੁਐਂਸੀ ਤੇ ਉਸ ਪੰਥਕ ਧਿਰਾਂ ਦਾ ਪਏਗਾ ਜਿਹੜੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਨੇ, ਜ਼ਿਆਦਾ ਸਪੋਰਟ ਕਰਦੇ ਨੇ। ਇਸ ਤਰ੍ਹਾਂ ਦੀ ਸਿਚੁਏਸ਼ਨ ਜੀ ਬਣੀ ਹੋਈ ਨਜ਼ਰ ਆਉਂਦੀ ਹੈ ਇਸ ਸਾਰੀ ਸਿਆਸਤ ਦੇ ਵਿੱਚ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।